ਜ਼ਰੂਰੀ ਵੀ ਸੀ ਔਰ ਆਪਣੇ ਸਾਰੇ ਨਾਲ ਸੰਬੰਧਿਤ ਹੈ ਸਭ ਤੋਂ ਜ਼ਰੂਰੀ ਗੱਲ ਹੈ ਜਿਹੜੇ ਵਿਸ਼ੇ ਤੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋ ਰਿਹਾ ਇਹ ਇਹ ਆਪਣੀਆਂ ਭਾਜੀਪੀ ਦੇ ਲੀਡਰ ਪ੍ਰਵੇਸ਼ ਵਰਮੇ ਨੇ ਜੋ ਬਦ ਜੁਬਾਨੀ ਦਿੱਲੀ ਦੇ ਵਿੱਚ ਕੀਤੀ ਹੈ ਇੱਕ ਗੱਲ ਤੇ ਬੜੀ ਸਪਸ਼ਟ ਹੋ ਗਈ ਬਿਲੀ ਥੱਲੇੋਂ ਬਾਹਰ ਆ ਗਈ ਆ ਭਾਜਪਾ ਦੀ ਜਿਹੜੀ ਮਾਨਸਿਕਤਾ ਹੈ ਪੰਜਾਬ ਨੂੰ ਲੈ ਕੇ ਪੰਜਾਬੀਆਂ ਨੂੰ ਲੈ ਕੇ ਉਹ ਕੱਲ ਪ੍ਰਵੇਸ਼ ਵਰਮਾ ਨੇ ਜਗ ਜाहिर ਕਰਤੀ ਕਿਸ ਹੱਦ ਤੱਕ ਇਹ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨੂੰ ਅਹੇ ਜੀ ਪ੍ਰਵੇਸ਼ ਵਰਮਾ ਕੱਲ ਕਹਿ ਰਿਹਾ ਔਰ ਦਿੱਲੀ ਦੀ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਉਹਦੀ ਅਗਵਾਈ ਕਰ ਰਿਹਾ ਔਰ ਦੋ ਵਾਰ ਦਾ ਮੈਂਬਰ ਪਾਰਲੀਮੈਂਟ ਰਹਿ ਚੁੱਕਿਆ ਸਾਬਕਾ ਮੁੱਖ ਮੰਤਰੀ ਦਾ ਮੁੰਡਾ ਇਹ ਨਹੀਂ ਆ ਵੀ ਕੋਈ ਨੌਸ਼ਕੀ ਆ ਵੀ ਕੱਲ ਦਾ ਰਾਜਨੀਤਿਕ ਕੋਈ ਆਇਆ ਹੈ ਲੇਕਿਨ ਅੰਦਰਲੀ ਮਾਨਸਿਕਤਾ ਹੈ ਕਿ ਦਿੱਲੀ ਚ ਪੰਜਾਬ ਦੇ ਨੰਬਰਾਂ ਦੀਆਂ ਗੱਟੀਆਂ ਬੜੀਆਂ ਘੁੰਮ ਰਹੀਆਂ 26 ਜਨਵਰੀ ਚ ਕੋਈ ਵੱਡੀ ਵਾਰਦਾਤ ਕਰਨੂ ਕੋਈ ਸਾਜਿਸ਼ਤ ਨਹੀਂ ਹੋ ਰਹੀ ਭਾਜਪਾ ਇਸ ਤਰ੍ਹਾਂ ਦੀ ਮਾਨਸਿਕਤਾ ਰੱਖਦੀ ਹੈ ਪੰਜਾਬ ਦੇ ਲੋਕਾਂ ਨੂੰ ਹੱਤਵਾਦੀ ਸਮਝਦੇ ਹੋ ਤੁਸੀਂ ਡਰ ਸਮਝਦੇ ਹੋ ਤੁਸੀਂ ਪ੍ਰਵੇਸ਼ ਵਰਮਾ ਜੀ ਮਾਫੀ ਮੰਗ ਲੋ ਮਾਫੀ ਇਹ ਮੈਂ ਤੁਹਾਨੂੰ ਬੜਾ ਸਪਸ਼ਟ ਕਹਿਣਾ ਚਾਹੁੰਦਾ ਅੱਜ ਮੀਡੀਆ ਦੇ ਰਾਹੀਂ ਤੁਸੀਂ ਜਿਹੜੀ ਦਿੱਲੀ 'ਚ ਰਾਜ ਭਾਗ ਭੋਗਿਆ ਨਾ ਇਹ ਦਿੱਲੀ ਨੂੰ ਆਜ਼ਾਦ ਕਰਾਉਣ ਲਈ ਸਭ ਤੋਂ ਵੱਧ ਅਗਰ ਕੁਰਬਾਨੀਆਂ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ ਔਰ ਸਭ ਤੋਂ ਜ਼ਰੂਰੀ ਜਿਹੜੀ ਦਿੱਲੀ ਦਾ ਨਕਸ਼ਾ ਬਦਲਿਆ ਜੋ ਅੱਜ ਹੋਂਦ ਹੈ ਦਿੱਲੀ ਦੀ ਜਿਹੜੇ ਪੰਜਾਬੀ ਜਦੋਂ ਵੰਡ ਪਈ ਸੀ ਪਾਰਟੀਸ਼ਨ ਚ ਉਜੜ ਕੇ ਆਇਆ ਸੀ ਉੱਥੇ ਪੰਜਾਬੀਆਂ ਨੇ ਦਿੱਲੀ ਦੀ ਨਹਾਰ ਬਦਲੀਆ ਕਿਹੜੇ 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 ਵਹਿਮ ਚ ਫਿਰਦੇ ਹੋ ਤੁਸੀਂ ਪ੍ਰਵੇਸ਼ ਬਰਮਾ ਜੀ ਔਰ ਇਹ ਮੈਨੂੰ ਲੱਗਦਾ ਹੈ ਇਹਦੇ ਤੇ ਸਮਾਜ ਦੇ ਹਰੇਕ ਵਰਗ ਨੂੰ ਹਰੇਕ ਵਰਗ ਨੂੰ ਇਹ ਤੇ ਰਿਐਕਟ ਕਰਨਾ ਚਾਹੀਦਾ ਹੈ ਕੋਈ ਇੱਕ ਪੋਲਿਟੀਕਲ ਪਾਰਟੀਆਂ ਦਾ ਵਿਸ਼ਾ ਨਹੀਂ ਹੈ ਤੁਸੀਂ ਇੱਕ ਪੂਰੀ ਕਮਿਊਨਿਟੀ ਨੂੰ ਪੂਰੀ ਜਮਾਤ ਨੂੰ ਇੱਕ ਪੂਰੇ ਸੂਬੇ ਨੂੰ ਜਦੋਂ ਦਿੱਲੀ ਜਿਹੜੀ ਦੇਸ਼ ਦੀ ਰਾਜਧਾਨੀ ਹੈ ਉਹਦੇ ਇਲੈਕਸ਼ਨ ਹੋ ਰਹੇ ਔਰ ਤੁਸੀਂ ਇਸ ਹੱਦ ਤੱਕ ਮੀਡੀਆ ਇੰਟਰਨੈਸ਼ਨਲ ਮੀਡੀਆ ਤੇ ਜਾ ਕੇ ਕਹਿ ਰਹੇ ਹੋ ਕਿ ਜਿਹੜੇ ਪੰਜਾਬ ਦੀਆਂ ਗੱਟੀਆਂ ਗੱਡੀਆਂ ਤੇ ਉੱਥੇ ਰਾਜਸਥਾਨੀਆਂ ਵੀ ਐ ਗੱਡੀਆਂ ਉੱਥੇ ਯੂਪ ਦੀਆਂ ਵੀ ਐ ਗੱਡੀਆਂ तमाम ਦੇਸ਼ ਦੇ ਵੱਖ-ਵੱਖ ਸੂਬਿਆਂ ਦੀਆਂ ਦਿੱਲੀ ਜਾ ਆਪਾਂ ਸਾਰੇ ਜਾਨੇ ਦੇਖਦੇ ਆ ਕਿਉਂਕਿ ਦਿੱਲੀ ਪ੍ਰਵੇਸ਼ ਵਰਮਾ ਦੀ ਐ ਇਹਦੇ ਪਿਓ ਦੀ ਨੀਗੀ ਦਿੱਲੀ ਪੰਜਾਬ ਦੀ ਔਰ ਸਾਰੇ ਦੇਸ਼ ਦੀ ਰਾਜਧਾਨੀ ਹੈ ਕੈਪੀਟਲ ਹੈ ਸਾਡੀ ਰਾਜਧਾਨੀ ਹੈ ਦਿੱਲੀ ਔਰ ਹਰੇਕ ਬੰਦੇ ਨੇ ਜਾਣਾ ਹੈ ਉੱਥੇ ਸਾਡਾ ਹੱਕ ਹੈ ਬੀਜੇਪੀ ਦੇ ਨੇ ਕਹਿਣ ਨਾਲ ਹੀ ਕੁਝ ਹੋਣਾ ਲੇਕਿਨ ਇੱਕ ਗੱਲ ਜਿਹੜੀ ਸਭ ਤੋਂ ਜ਼ਰੂਰੀ ਆ ਜਿਹੜੀ ਲੋਕਾਂ ਨੂੰ ਸਮਝਣੀ ਚਾਹੀਦੀ ਖਾਸ ਕਰ ਮੇਰੀ ਦਿੱਲੀ ਵਾਲਿਆਂ ਨੂੰ ਬੇਨਤੀ ਆ ਜਿੰਨੇ ਭੈਣ ਭਰਾ ਦਿੱਲੀ ਚ ਬੈਠੇ ਹੋ ਤੁਸੀਂ ਕਿ ਬੀਜੇਪੀ ਤੁਹਾਡੇ ਪੱਤੀ ਰਾਏ ਕੀ ਰੱਖਦੀ ਆ ਨਫ਼ਰਤ ਕਿੰਨੀ ਰੱਖਦੀ ਆ ਪੰਜਾਬੀਆਂ ਦੇ ਪ੍ਰਤੀ ਜੋ ਮਾਨਸਿਕਤਾ ਹੈ ਭਾਜਪਾ ਦੀ ਉਹਦਾ ਪ੍ਰਗਟਾਵਾ ਕੀਤਾ ਇਹਨਾਂ ਨੇ અપਮਾਨ ਕੱਲਾ ਨਹੀਂ ਕੀਤਾ ਇਹਨਾਂ ਨੇ ਤੋਹੀਨ ਕੱਲੀ ਨਹੀਂ ਕੀਤੀ ਇਹਨਾਂ ਨੇ ਜਿਹੜੀ ਬਦ ਜਬਾਨੀ ਕੀਤੀ ਆ ਜਿਹੜੀ ਇਹਨਾਂ ਨੇ ਜਿਹੜਾ અપਮਾਨ ਕੀਤਾ ਉਹ ਪੂਰੇ ਦੇਸ਼ ਵਾਸਤੇ ਪੂਰੇ ਦੇਸ਼ ਵਾਸਤੇ અપਮਾਨ ਹੈ ਕੱਲਾ ਪੰਜਾਬ ਦਾ ਮਸਲਾ ਨਹੀਂਗਾ ਤੁਸੀਂ ਲੈਕਚਰ ਚ ਔਰ ਜਿਹੜੀ ਇੱਕ ਪੋਲਰਾਈਜ਼ ਦੀ ਪੋਲਿਟਿਕਸ ਕਰਨ ਦੇ ਚੱਕਰ ਚ ਅੰਨੇ ਹੋਏ ਪੂਰੀ ਕਮਿਊਨਿਟੀ ਨੂੰ ਤੁਸੀਂ ਗਾਲਾਂ ਕੱਢਤੀਆਂ ਔਰ ਅਤਵਾਦੀ ਟੈਰਰਿਸਟ ਤਰਜ਼ ਕਹਿ ਰਹੇ ਹੋ ਤੁਸੀਂ ਕੀ ਕਹਿਣਾ ਚਾਹੁੰਦੇ ਆ ਪਰਮੇਸ਼ਵਰ ਮੈਂ ਕਲੀਅਰਿਫਾਈ ਕਰਨ ਜਾਂ ਮਾਫੀ ਮੰਗਣ ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ ਮੀਡੀਆ ਦੇ ਸਾਥੀਓ ਮੈਂ ਇਹਨਾਂ ਨੂੰ ਭਾਜਪਾ ਵਾਲਿਆਂ ਨੂੰ ਦੱਸਣਾ ਚਾਹੁੰਦਾ ਔਰ ਦਿੱਲੀ ਦੇ ਲੋਕਾਂ ਨੂੰ ਖਾਸ ਕਰ ਕਿ ਸਾਵਧਾਨ ਰਹਿਵੇ ਲੋਕਾਂ ਤੋਂ ਇਹ ਹਾਥੀ ਦੇ ਦੰਦ ਦਿਖਾਉਣ ਵਾਲੇ ਤੇ ਖਾਣ ਵਾਲੇ ਹੋਰ ਹੈ ਇਹਨਾਂ ਦੇ ਇਹ ਅੰਦਰੋਂ ਕਿਸ ਹੱਦ ਤੱਕ ਤੁਹਾਡੇ ਨਾਲ ਨਫ਼ਰਤ ਕਰਦੇ ਆ ਪੰਜਾਬ ਦੇ ਲੋਕਾਂ ਨਾਲ ਉਹ ਪੰਜਾਬ ਉਹ ਪੰਜਾਬੀ ਚਾਹੇ ਉਹ ਦਿੱਲੀ 'ਚ ਬੈਠਾ ਤੇ ਪੰਜਾਬ 'ਚ ਬੈਠਾ ਚ ਹਰਿਆਣੇ 'ਚ ਜਿਨ੍ਹਾਂ ਨੇ ਸਤਿਏਸ਼ ਦੀ ਆਜ਼ਾਦੀ ਦੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਉਹ ਪੰਜਾਬ ਪ੍ਰਵੇਸ਼ ਸ਼ਰਮਾ ਜਿਹੜਾ ਅੱਜ ਵੀ ਸਰਹੱਦਾਂ ਤੇ ਇਸ ਦੇਸ਼ ਨੂੰ ਸੁਰੱਖਿਅਤ ਰੱਖਣ ਲਈ ਸਭ